ਹਾਂਜੀ ਅਸੀਂ ਨਾ ਮੈਂ ਨਾ ਜੋ ਨਲਕੇ ਤੇ ਖੜਾ ਸੀ ਉੱਥੇ ਜੀ ਪਾਣੀ ਭਰਨ ਆਇਆ ਸੀਗਾ ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਈ ਜਾਂਦਾ ਬਹੁਤ ਜਿਆਦਾ ਚੀਕ ਜਿਹਾੜਾ ਬੜਾ ਉਹਨੇ ਰੌਲਾ ਪਾਇਆ ਵਿਆਂ ਕਰਕੇ ਮੈਂ ਵੀ ਇਹ ਨਹੀਂ ਵੇਖਿਆ ਮੈਂ ਕਿਹਾ ਵੀ ਇਹਨੂੰ ਪਤਾ ਨਹੀਂ ਕੀ ਗੱਲ ਹੋਗੀ ਜਦੋਂ ਮੜਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਤਾਂ ਕਾਰ ਟੁੱਰੀ ਜਾਂਦੀ ਐ ਕਾਰ ਉਥੋਂ ਜਿ ਤਰੀ ਹੁੰਦੀ ਨਾ ਕਾਰ ਮਾੜਾ ਝਗੜਾ ਪਾਸਾ ਦਵਿਆ ਗੱਡੀ ਉਥੋਂ ਉਹ ਦਰਖਤ ਟੁੱਟ ਗਈ ਐ ਗਾਂ ਟੁੱਰੀ ਆਈ ਐ ਬੁੜੀ ਨੇ ਬੜੀ ਕਲਪਨਾ ਕੀਤੀ ਜੀ ਬੜਾ ਰੌਲਾ ਪਾਇਆ ਉਹਦੇ ਬੰਦੇ ਦਾ ਚਗਾ ਖੇਚ ਵਿਚਾਰੀ ਕਦੇ ਕੋਸ ਕਰ ਕਦੇ ਕੋਸ ਕਰ ਜਦੋਂ ਉੱਥੇ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ ਬਸ ਉਹੀ ਤਾਂ ਮੁੜ ਕੇ ਫਿਰ ਰੋਲਾ ਪੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ ਫਿਰ ਇੱਥੇ ਮੌਤ ਉਹ ਇੱਥੇ ਪਰੋਸ਼ ਕੀਤੀ ਕੋਈ ਨਹੀਂ ਸੀਗਾ ਬੀਏ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆਗਾ ਵੀ ਇਹ ਚੀਜ਼ ਸੀਗੀ ਅਜੇ ਤੱਕ ਨਹੀਂ ਮਿਲਿਆ ਨਹੀਂ ਹਜੇ ਤੱਕ ਵੀ ਨਹੀਂ ਮਿਲਿਆ ਜੀ ਦੂਜੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹ ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੀ ਸੜਕ ਦੀ ਜ਼ਿਆਦਾਤਰ ਟੁੱਟ ਪਈ ਹਾਂ ਜੀ ਇਹ ਸੜਕਾ ਜੀ ਜਦੋਂ ਨਹਿਰ ਬਣਾਈ ਸੀ ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ ਜਦੋਂ ਦੀ ਇਹ ਸੜਕ ਬਣਾਈ ਆਇਆ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਵੱਧਾ ਨਹੀਂ ਗਾ ਇੱਥੇ ਇੱਕੇ ਹਾਸਾ ਨਹੀਂ ਹੋਇਆ ਜੀ ਇੱਥੇ 13ਵਾਂ 14ਵਾਂ ਹਾਸਾ ਹੋ ਗਿਆ ਜੀ ਇਹ ਸੜਕ ਆ ਉਹ ਵੀ ਖਰਾਬ ਆ ਇੱਕੇ ਦਾ ਡੌਲਾ ਡੌਲਾ ਬਰਾਬਰ ਆ ਜੀ ਨਹੀਂ ਡੌਲਾ ਵੱਧਾ ਹੋਵੇ ਵੀ ਦੇਖੋ ਸੜਕ ਦਾ ਹੁਣ ਵੀ ਹਾਂ ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ ਹਾਂ ਪਾ ਕੇ ਚੀਜ਼ ਮਹਿਰ ਚ ਵਰ ਦਿੰਦੀ ਹੈ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਚਾਕਣਾ ਚਾਹੀਦਾ ਗੌਰ ਕਰਨੀ ਚਾਹੀਦੀ ਸੜਕਾਂ 'ਤੇ ਇੱਕੇ ਡੌਲਾ ਉੱਚਾ ਹੋ ਜਾਏ ਜੀ 5 ਫੁੱਟ ਹਾਂ ਹਾਂ ਹੋਰ ਹਾਸਾ ਨਾ ਵਰਤੇ ਜੀ ਇਹ ਕਰਕੇ ਚੀਜ਼ ਹੈ ਅਸੀਂ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਆ ਉੱਚਾ ਹੋ ਜੇ ਵੀ ਇਹ ਕਰਕੇ ਕੋਈ ਗੱਲਬਾਤ ਨਹੀਂ ਸੌਰੀ ਕੋਈ ਗੌਰ ਨਹੀਂ ਕਰ ਰਹੀ ਇਤ ਨੁਕਸਾਨ ਹੋਈ ਜਾਂਦਾ ਹੁਣ ਇਹ ਬੰਦਾ ਫੌਜ ਸੀਗਾ ਵਿਚਾਰੇ ਨੇ ਕੱਲ ਨੂੰ ਡਿਊਟੀ ਤੇ ਜਾਣਾ ਸੀਗਾ ਬੱਚਾ 1.5 ਸਾਲ ਦਾ ਜੀ ਦਾਦੀ ਜੀ ਦੇ ਬੱਚਾ ਮਾਂ ਪਤੀ ਪੋਤਾ ਰਹਿ ਗਿਆ ਜੀ ਕਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਜਿਹੜਾ ਦਾ ਇਹ ਕਰਕੇ ਹੋਇਆ ਜੀ ਫੌਜੀ ਸਾਹਿਬ ਸੀਗੇ ਕੀ ਨਾਮ ਹੈ ਕੀ ਕਹਿਣਾ ਚਾਹੁੰਦੇ ਮੈਂ ਸਰਪੰਚ ਫਡੇਗਾ ਦਾ ਅਮਰਤਪਾਲ ਮੈਂ ਕਹਿੰਦਾ ਪਹਿਲੇ ਤਾਂ ਇਹ ਸਾਡੇ ਡੌੜਾ ਜਿਹੜਾ ਵੀ ਠੇਕੇਦਾਰ ਨੇ ਬਣਾਏ ਨੇਗਾ ਇਹ 4 ਫੁੱਟ ਡੌੜਾ ਸੀਗਾ ਡੌੜਾ ਚੋਂ ਨਹੀਂ ਛੜਿਆ ਉਹਨਾਂ ਨੇ ਇੱਥੇ ਤੀਜਾ ਚੌਥਾ ਹਸਤਾ ਹੋ ਗਿਆ ਕਈ ਮੋਟਾ ਹੋ ਗਏ ਇੱਥੇ ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ ਸਾਡੇ ਪਨੇ ਰਿਸ਼ਤੇਦਾਰੀ ਸੀਗੀ ਇਹਨਾਂ ਦੀ ਤੇ ਮਿਲ ਕੇ ਵਾਪਸ ਜਾ ਰਹੇ ਸੀਗੇ ਡੌੜਾ ਨਾ ਹੋਣ ਦੇ ਕਰਨਾ ਜੰਪ ਲੈ ਗਈ ਇਹ ਜੰਪ ਗੱਡੀ ਲੈ ਗਈ ਕਿਉਂਕਿ ਉਹ ਛੜਕ ਬਹੁਤ ਜ਼ਿਆਦਾ ਖਰਾਬ ਹੈ ਜੋ ਇਹ ਨਹਿਰ ਬਣੀ ਆ ਹੁਣ ਦੁਆਰਾ ਉਹ ਸਾਰੀ ਸੜਕ ਪੱਟੀ ਗਈ ਹੈ ਇਸ ਦੇ ਕਾਰਨ ਅੱਜ ਤੇ ਬਾਲੇ ਹੁੰਦੇ ਆ ਅੱਛਾ ਇਹ ਹੌਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ। ਆਈ ਫੌਜ ਨੂੰ ਨੌਕਰੀ ਕੱਲ ਨੂੰ ਜਾਣਾ ਸੀ ਜੀ ਡਿਊਟੀ ਤੇ। ਵਾਪਸ ਜਾਣਾ ਹੀ ਡਿਊਟੀ। ਹਾਂਜੀ। ਇੱਥੇ ਮੈਲਣ ਆਈ ਸੀ। ਹਾਂ ਮੈਂ ਕੱਲ ਮੈਲਣ ਆਈ ਸੀਗੇ ਤੇ ਕੱਲ ਨੂੰ ਉਹਨੇ ਪਰਸੋਂ ਜਾਣਾ ਸੀਗੇ ਡਿਊਟੀ ਤੇ। ਦੋਵੇਂ ਪਤੀ ਪਤਨੀ ਸੀਗੇ। ਦੋਵੇਂ ਪਤੀ ਪਤਨੀ ਸੀ ਜੀ। ਇਹਨਾਂ ਦੇ ਬੱਚੇ ਕਿੰਨੇ ਆ? ਇੱਕ ਬੱਚਾ ਹੈ ਜੀ 5 ਸਾਲ ਦਾ। ਸਿਰਫ 5 ਸਾਲ ਦਾ ਬੱਚਾ। ਹਾਂਜੀ। ਬਹੁਤ ਮੰਦਪਾਗੀ ਕਰਨਾ ਵਾਪਰੀ ਹੈ ਜੀ ਫਿਰ ਤਾਂ। ਜਿਹੜੀ ਮਾਤਾ ਹੈ ਉਹ ਵੀ ਵਿਚਾਰੀ ਮੰंजे ਦੇ ਬੈਠੀ ਆ। ਆਪਾਂ ਆਪਾਂ। ਇਹ ਚੋ ਪਾਸੇ ਦੋ ਜਣੇ ਆਏ। ਕੋਈ ਨਾ ਉਹ ਚਾਹੇ ਗੱਡੀ ਨਾ ਹੋ ਗਿਆ ਕਿਹੜੀ ਚ ਰਖਾਉਣੇ ਆਏ। ਆਪਣੇ ਗੱਡੀ ਰਖਾਉਣੇ ਆ। ਬਾਈ ਗੱਡੀ ਕਿਹੜੀ ਚ ਰਖਾਉਣੇ ਆ? ਆਹ ਦੇਖਾਂ ਮੈਂ ਤੁਹਾਨੂੰ ਪੀਜ ਕਰਦੇ। ਬੇਕਾਪ ਹੁੰਦੀ ਐ। ਕਿੱਥੇ ਆ? ਹੁਣ ਦੁਵਾਰਾ ਹੁਣ ਦੁਵਾਰਾ ਤੜਕੇ ਸਵੇਰ ਫੇਰ ਆ ਗਏ ਇਹ 7 ਵਜੇ ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ।